ਕੱਚੇ ਘੜੇ 'ਚ ਪਾਣੀ ਵਾਂਗੂੰ ਰਿਸ ਰਹੇ ਆਂ। ਦੇਖਣ ਨੂੰ ਅਸੀਂ ਠੀਕ ਠਾਕ ਸਭ ਦਿਸ ਰਹੇ ਆਂ, ਕੱਚੇ ਘੜੇ 'ਚੋਂ ਪਾਣੀ ਵਾਂਗਰ ਰਿਸ ਰਹੇ ਆਂ। ਵਿੱਚ ਬੁਢਾਪੇ ਮਾਰ ਘਰਾਂ ਚੋਂ ਪੈਰੀ ਜੋ, ਚੱਕੀ ਦੇ ਦੋ ਪੁੜਾਂ ਦੇ ਅੰਦਰ ਪਿਸ ਰਹੇ ਆਂ।
ਕਿਆ ਬਾਤ ਹੈ!
ਤੇ ਕਰਨਾ ਕੀ ਅਸੀਂ ਚਾਹੁੰਦੇ ਸੀ, ਮਨਜੀਤ ਭੈਣ ਜੀ ਜਦੋਂ ਵੀ ਮਿਲੇ ਨੇ ਕਦੀ, ਉਹਨਾਂ ਦੀ ਵਿਥਿਆ ਬੜੀ ਦਰਦੀਲੀ ਹੁੰਦੀ ਹੈ। ਉਹ ਹਮੇਸ਼ਾ ਬਗਾਵਤੀ ਮੂਡ ਵਿੱਚ ਰਹੇ ਨੇ ਔਰ ਸਾਨੂੰ ਰਹਿਣਾ ਵੀ ਚਾਹੀਦਾ। ਧਰਤੀ ਕਹੇ ਪੁਕਾਰ ਕੇ ਜਾਂ ਧਰਤ ਵੰਗਾਰੇ ਤਖ਼ਤ ਨੂੰ। ਨੀਲ ਗਗਨ ਤੇ ਪੀਂਘ ਪਾਉਣ ਨੂੰ ਜੀ ਕਰਦਾ ਏ। ਨੀਲ ਗਗਨ ਤੇ ਪੀਂਘ ਪਾਉਣ ਨੂੰ ਜੀ ਕਰਦਾ ਏ। ਗੈਰਤ ਦਾ ਕੋਈ ਗੀਤ ਗਾਉਣ ਨੂੰ ਜੀ ਕਰਦਾ ਏ।
ਵਾਹ।
ਝੁੱਗੀਆਂ ਚੋਂ ਆਵਾਜ਼ ਉੱਠੇ ਫਿਰ ਗੈਰਤ ਵਾਲੀ, ਬੇਈਮਾਨੀ ਦੇ ਮਹਿਲ ਢਾਉਣ ਨੂੰ ਜੀ ਕਰਦਾ ਏ।
ਕਿਆ ਬਾਤ ਹੈ।